ਸਭ ਤੋਂ ਪਹਿਲੇ ਤਾਂ ਇਹ ਦੱਸੋ ਕਿ ਤੁਹਾਡੀ ਕੁਝ ਪਟੀਸ਼ਨ ਤੁਸੀਂ ਗੰਨਾ ਕਿਸਾਨਾਂ ਦੇ ਹੱਕ ਵਿੱਚ ਹਾਈ ਕੋਰਟ ਵਿੱਚ ਪਾਈ ਸੀ, ਉਹਦੇ ਬਾਅਦ ਹਾਈ ਕੋਰਟ ਦਾ ਡਿਸੀਜਨ ਵੀ ਆਇਆ ਸੀ, ਉਹ ਕੀ ਸੀ?
ਪਿਛਲੇ ਸਾਲ ਵੀ ਅਸੀਂ ਜਿਹੜਾ ਗੰਨਾ ਬਕਾਇਆ ਸੀਗਾ ਕਿਸਾਨਾਂ ਦਾ ਪੰਜਾਬ ਦਾ, ਉਹ ਅਸੀਂ ਆਪਣੀ ਪਟੀਸ਼ਨ ਪਾਈ ਸੀ, ਉਸ ਪਟੀਸ਼ਨ ਤੋਂ ਹੀ ਮਿਲਿਆ। ਐਤਕੀ ਵੀ ਜਦੋਂ ਗੰਨੇ ਦਾ ਬਕਾਇਆ ਨਹੀਂ ਸੀ, ਸਹਿਕਾਰੀ ਮਿੱਲਾਂ ਵੀ ਤੇ ਪ੍ਰਾਈਵੇਟ ਮਿੱਲਾਂ ਵੀ ਨਹੀਂ ਦੇ ਰਹੀਆਂ ਸੀ, ਤੇ ਅਸੀਂ ਪਟੀਸ਼ਨ ਫਾਈਲ ਕੀਤੀ ਸੀ ਜਿਹੜੀ ਜਸਟਿਸ ਮਿੱਤਲ ਦੀ ਅਦਾਲਤ ਦੇ ਵਿੱਚ ਲੱਗੀ ਹੋਈ ਸੀਗੀ। ਆਲਮੋਸਟ ਸਹਿਕਾਰੀ ਮਿੱਲਾਂ ਨੇ ਤਾਂ ਹੁਣ ਦੇ ਦਿੱਤਾ ਸਾਰਾ, ਤੇ ਪ੍ਰਾਈਵੇਟ ਮਿੱਲਾਂ ਦਾ ਹਾਲੇ ਬਕਾਇਆ ਖੜਾ ਆ। ਇਹ ਬੜੀ ਵਧੀਆ ਔਰ ਮੈਂ ਸਮਝਦਾ ਵੀ ਇਹ ਬੜੀ ਚੰਗੀ ਗੱਲ ਹੈ ਕਿ ਜਿਹੜੇ ਜਸਟਿਸ ਮਿੱਤਲ ਨੇ ਉਹਨਾਂ ਨੇ ਇਹ ਗੱਲ ਸਮਝ ਲਈ ਹੈ ਕਿ ਜਿਹੜਾ ਕਿਸਾਨ ਖੁਦਕੁਸ਼ੀ ਕਰ ਰਿਹਾ ਉਹਦਾ ਅਸਲੀ ਕਾਰਨ ਕੀ ਹੈ। ਜਦੋਂ ਅਸੀਂ ਉਹਨਾਂ ਨੂੰ ਗੰਨੇ ਦੀ ਸਾਰੀ ਇਹ ਗੱਲ ਸਮਝਾਈ ਹੈ ਵੀ ਗੰਨਾ ਕਿਵੇਂ ਪੈਦਾ ਹੁੰਦਾ, ਕਿਵੇਂ ਉਹ ਕਿਸਾਨ ਉਹਦਾ ਪੈਸਾ ਜਿਹੜਾ ਉਹ ਬੈਂਕਾਂ ਤੋਂ ਜਾਂ ਆੜ੍ਹਤੀਆਂ ਤੋਂ ਲੈਂਦਾ ਔਰ ਬਾਅਦ ਦੇ ਵਿੱਚ ਉਹ ਕ੍ਰਸ਼ ਕਰਨ ਦੇ ਲਈ ਗੰਨਾ ਮਿੱਲਾਂ ਦੇ ਵਿੱਚ ਜਾਂਦਾ, ਔਰ ਕ੍ਰਸ਼ਿੰਗ ਤੋਂ ਬਾਅਦ ਵੀ ਕਿੰਨੇ ਕਿੰਨੇ ਮਹੀਨੇ ਆ ਜਿਹੜੇ ਬਿਜ਼ਨਸਮੈਨ ਨੇ ਉਸ ਪੈਸੇ ਦੀ ਵਰਤੋਂ ਕਰਦੇ ਰਹਿੰਦੇ ਨੇ। ਉਹ ਗੰਨਾ ਮਾਰਕੀਟ ਸ਼ੂਗਰ ਵੇਚ ਦਿੰਦੇ ਨੇ, ਪਾਵਰਕਾਮ ਨੂੰ ਬਿਜਲੀ ਚਲ ਜਾਂਦੀ ਆ, ਸੀਰਾ ਡਿਸਟਿਲਰੀਆਂ ਨੂੰ ਚਲ ਜਾਂਦਾ, ਪਰ ਬਕਾਇਆ ਫਿਰ ਵੀ ਉਹਦਾ ਗੰਨੇ ਦਾ ਉੱਥੇ ਹੀ ਖੜਾ ਹੁੰਦਾ ਔਰ ਕਿਸਾਨ ਹੈ ਜਿਹੜਾ ਉਹਦਾ ਇੰਟਰਸਟ।
ਪਰ ਇਸ ਦੀ ਵਜ੍ਹਾ ਤੁਹਾਨੂੰ ਕੀ ਲੱਗਦੀ ਹੈ? ਕਿਉਂ ਨਹੀਂ ਜਿਹੜਾ ਰੈਵਨਿਊ ਐਕਟ ਕਹਿੰਦਾ ਹੈ ਕਿ 14 ਦਿਨਾਂ ਦੇ ਅੰਦਰ ਪੇਮੈਂਟ ਹੋ ਜਾਣੀ ਚਾਹੀਏ ਕਿਸਾਨਾਂ ਦੀ, ਕਿਉਂ ਨਹੀਂ ਹੁੰਦੀ?
ਦੇਖੋ, ਜਿਹੜੀਆਂ ਮਿੱਲਾਂ ਨੇ ਉਹ ਇਸ ਗੱਲ ਨੂੰ ਕਲੇਮ ਕਰ ਰਹੀਆਂ ਨੇ ਕਿ ਸਾਨੂੰ ਇਸ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਘਾਟਾ ਪੈ ਰਿਹਾ ਹੈ। ਇਹ ਗੱਲ ਕਿਸੇ ਹੱਦ ਤੱਕ ਪੰਜਾਬ ਲੈਵਲ ਦੇ ਉੱਤੇ ਠੀਕ ਵੀ ਹੈਗੀ ਆ। ਮੈਂ ਮਹਾਰਾਸ਼ਟਰ 'ਚ ਵੀ ਦੇਖਿਆ ਤੇ ਕਰਨਾਟਕਾ 'ਚ ਵੀ ਦੇਖਿਆ ਅਸੀਂ ਜਾ ਕੇ ਗੰਨਾ। ਇਹ ਹੋ ਸਕਦਾ ਹੈ ਕਿ ਗੰਨੇ ਦੀ ਕੁਆਲਿਟੀ ਪੰਜਾਬ ਦੇ ਵਿੱਚ ਵਧੀਆ ਨਹੀਂ ਹੈ, ਗੰਨੇ ਦੀ ਮਿਠਾਸ ਘੱਟ ਹੈ ਉਹਦੇ 'ਚ ਗੰਨੇ 'ਚੋਂ ਨਿਕਲਦੀ, ਇਸ ਕਰਕੇ ਖੰਡ ਮਿੱਲਾਂ ਨੂੰ ਉਨਾ ਫਾਇਦਾ ਨਹੀਂ ਹੁੰਦਾ ਜਿੰਨਾ ਉਹਨਾਂ ਨੂੰ ਚਾਹੀਦਾ ਹੈ। ਜੇ ਪੰਜਾਬ ਦੇ ਵਿੱਚ ਜਿਹੜੀ ਖੰਡ ਇੰਡਸਟਰੀ ਹੈ ਉਹਨੂੰ ਫਾਇਦਾ ਪਹੁੰਚਾਉਣਾ ਜਾਂ ਉਹ ਚਾਹੁੰਦੇ ਹਾਂ ਅਸੀਂ ਵੀ ਉਹ ਨੈਸ਼ਨਲ ਲੈਵਲ ਪੱਧਰ ਦੇ ਉੱਤੇ ਬਣੇ, ਤੇ ਜਿਹੜੀ ਗੰਨੇ ਦੀ ਕੁਆਲਿਟੀ ਹੈ ਪੰਜਾਬ ਦੇ ਵਿੱਚ ਉਹ ਅਪਰੂਵ ਕਰਵਾਉਣੀ ਪੈਣੀ ਆ। ਔਰ ਗੰਨੇ ਦੇ ਲਈ ਪੰਜਾਬ ਦੇ ਵਿੱਚ ਐਕਚੁਅਲੀ ਜਿਹੜੀ ਸੋਇਲ ਹੈ ਉਹ ਬਿਮਾਰ ਹੋ ਚੁੱਕੀ ਹੈ, ਉਹ ਖਰਾਬ ਹੋ ਚੁੱਕੀ ਹੈ, ਕਿਉਂਕਿ ਜ਼ਿਆਦਾ ਕਿਸਾਨਾਂ ਨੇ ਕਣਕ ਤੇ ਜੀਰੀ ਦੇ ਝੋਨੇ ਦਾ ਇਸਤੇਮਾਲ ਕੀਤਾ, ਉਹ 'ਚ ਪੈਸਟੀਸਾਈਡ ਬਹੁਤ ਪਾਈ, ਫਰਟੀਲਾਈਜ਼ਰ ਬਹੁਤ ਪਾਇਆ। ਇਸ ਕਰਕੇ ਗੰਨਾ ਹੈ ਜਿਹੜਾ ਉਹਦੇ 'ਚ ਮਿਠਾਸ ਪੰਜਾਬ ਦੇ ਗੰਨੇ ਦੇ ਵਿੱਚ ਜਿਹੜੀ ਦੂਜੀਆਂ ਸਟੇਟਾਂ ਦੇ ਨਾਲ ਗੰਨੇ ਨਾਲੋਂ ਮਿਠਾਸ ਘੱਟ ਆ। ਔਰ ਪੰਜਾਬ ਦੇ ਜਿਹੜਾ ਕੇਨ ਕਮਿਸ਼ਨਰ ਹੈ, ਜਿਹਦੀ ਜ਼ਿੰਮੇਵਾਰੀ ਬਣਦੀ ਹੈ ਗੰਨੇ ਦੀ ਕੁਆਲਿਟੀ ਨੂੰ ਵਧਾਉਣ ਦੇ ਲਈ, ਉਹਨਾਂ ਨੇ ਪਿਛਲੇ ਲਗਭਗ ਲੰਮੇ ਸਮੇਂ ਤੋਂ ਨਾ ਤੇ ਪੰਜਾਬ ਦੀ ਗੰਨੇ 'ਚ ਪੰਜਾਬ ਦੀ ਕੁਆਲਿਟੀ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਆ, ਨਾ ਹੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਨਾਲ ਮਿਲ ਕੇ ਉਹਨਾਂ ਨੇ ਕੋਈ ਨਵੀਂ ਗੰਨੇ ਦੀ ਕਿਸਮ ਕੱਢੀ ਹੈ।
ਇੱਕ ਜਿਹੜਾ ਕਿਸਾਨ ਇੰਨਾ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਉਹਦੇ ਬਾਅਦ ਜਿਹੜੇ ਹੋਰ ਪੋਲੀਟੀਕਲ ਪਾਰਟੀਆਂ ਨੇ ਪੰਜਾਬ ਦੀਆਂ, ਉਹਨਾਂ ਦੇ ਸਮਰਥਨ ਵਿੱਚ ਉਤਰੀਆਂ ਹੋਈਆਂ ਨੇ, ਧਰਨੇ ਦਿੱਤੇ ਜਾ ਰਹੇ ਨੇ, ਗੰਨਾ ਮਿਲਾਂ ਦੇ ਅੱਗੇ ਧਰਨੇ ਦਿੱਤੇ ਜਾ ਰਹੇ ਨੇ ਪੋਲੀਟੀਕਲ ਪਾਰਟੀਆਂ ਵੱਲੋਂ। ਤੁਹਾਨੂੰ ਲੱਗਦਾ ਇਹਦੇ ਨਾਲ ਗੰਨਾ ਕਿਸਾਨਾਂ ਦਾ ਕੁਝ ਫਾਇਦਾ ਹੋਏਗਾ?
ਉਹ ਦੇਖੋ, ਹੁਣ ਕਿਸਾਨ ਨੇ ਜਿਹਨੇ ਫਸਲ ਬੀਜੀ ਹੋਈ ਆ, ਉਹਨੂੰ ਐਦਾਂ ਲੱਗਦਾ ਹੈ ਕਿ ਮੇਰੇ ਧਰਨੇ ਦੇਣ ਦੇ ਨਾਲ ਮੇਰਾ ਪੈਸਾ ਹੈ ਜਿਹੜਾ ਉਹ ਨਿਕਲ ਆਉਣਾ ਹੈਗਾ। ਪਰ ਮੈਂ ਸਮਝਦਾ ਕਿ ਉਹਨਾਂ ਨੂੰ ਇਸ ਦੇ ਪਿਛੋਕੜ 'ਚ ਵਿਚਾਰੇ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਕਿਸਾਨ ਹੈ ਜਿਹੜੇ ਉਹ ਇੰਨੇ ਪੜ੍ਹੇ ਲਿਖੇ ਨਹੀਂ ਹੈਗੇ, ਉਹਨਾਂ ਨੂੰ ਇਹਦੇ ਬੈਕਗਰਾਉਂਡ ਦੇ ਉੱਤੇ ਕੀ ਵਾਪਰਿਆ, ਬੈਕਗਰਾਉਂਡ ਦੇ ਉੱਤੇ ਕੀ ਖੇਡ ਖੇਡੀ ਜਾ ਰਹੀ ਆ, ਉਹਨਾਂ ਨੂੰ ਇਸ ਬਾਰੇ ਨਹੀਂ ਜਾਣਨਾ। ਇਹ ਜਿਹੜੇ ਕਿਸਾਨ ਧਰਨਾ ਲਾਉਂਦੇ ਨੇ, ਮੈਂ ਕਹਿੰਦਾ ਇਹਨਾਂ ਦੇ ਵਿੱਚ ਇੰਡਸਟਰੀ ਦਾ ਵੀ ਇੰਟਰਸਟ ਹੈ, ਬਹੁਤ ਵੱਡੇ ਇੰਡਸਟਰੀਲਿਸਟ ਨੇ ਆ। ਤੁਸੀਂ ਦੇਖੋ, ਪੰਜਾਬ ਦੀ ਹਰੇਕ ਜਿਹੜੀ ਰਾਜਨੀਤਿਕ ਪਾਰਟੀ ਹੈ ਉਹਦਾ ਜਿਹੜਾ ਇੱਕ MLA ਹੈ, MP ਹੈ, ਜਿਹੜੇ ਉਹਨਾਂ ਦੇ ਸੀਨੀਅਰ ਲੀਡਰਸ਼ਿਪ ਹੈ, ਉਹਦੀਆਂ ਪੰਜਾਬ ਦੇ ਵਿੱਚ ਮਿੱਲਾਂ ਨੇ। ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਹੁਣ ਧਰਨਾ ਲਾਇਆ, ਰਾਣਾ ਗੁਰਜੀਤ ਸਿੰਘ ਦੀਆਂ ਸ਼ੂਗਰ ਮਿੱਲਾਂ ਨੇ, ਉਹ ਨਾਲ ਖੜ੍ਹੇ ਆ ਧਰਨਾ ਲਾਉਣ ਵਾਲਿਆਂ 'ਚ ਕਿ ਪੈਸੇ ਦਿਓ। ਜਰਨੈਲ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਨੇ, ਉਹਨਾਂ ਦੀ ਸ਼ੂਗਰ ਮਿੱਲ ਆ, ਉਹ ਵੀ ਕਹਿ ਰਹੇ ਨੇ ਕਿ ਪੈਸਾ ਦਿਓ, ਸਾਡੀ ਗੱਲ ਹੈ। ਇਹ ਐਕਚੁਅਲੀ ਕੀ ਚਾਹੁੰਦੇ ਆ ਕਿ ਪੰਜਾਬ ਗੌਰਮੈਂਟ ਤੋਂ ਜਾਂ ਹਿੰਦੁਸਤਾਨ ਤੋਂ ਇੰਟਰਸਟ ਫ੍ਰੀ ਲੋਨ ਲੈ ਕੇ ਆਪਣੀ ਖੰਡ ਇੰਡਸਟਰੀ ਨੂੰ, ਖੰਡ ਮਿੱਲਾਂ ਨੂੰ ਵਿਦਆਊਟ ਆਪਣੇ ਪੈਸੇ ਯੂਜ਼ ਕੀਤਿਆਂ ਇਹਨਾਂ ਨੂੰ ਗੌਰਮੈਂਟ ਦੇ ਪੈਸਿਆਂ ਦੇ ਨਾਲ ਹੀ ਚਲਾਇਆ ਜਾਵੇ। ਔਰ ਇਹ ਚਾਹੁੰਦੇ ਆ ਕਿ ਇਹਦੇ 'ਚ ਕਿਸਾਨ ਵੱਧ ਤੋਂ ਵੱਧ ਧਰਨੇ ਦੇਣ ਔਰ ਕਿਸਾਨ ਇਹ ਸੋਚਣ ਕਿ ਸਾਨੂੰ ਪੈਸਾ, ਪਰ ਗੱਲ ਇਹ ਹੈ ਕਿ ਉਹ ਆਪਣਾ ਫਾਇਦਾ ਵੀ ਹੈ ਉਹਨਾਂ ਦਾ ਇਹ ਇਸ ਗੱਲ ਦੇ ਵਿੱਚ। ਮੈਂ ਇਹ ਗੱਲ ਕਿਸਾਨਾਂ ਨੂੰ ਜਿਹੜੀ ਤੁਹਾਡੇ ਚੈਨਲ ਦੇ ਜ਼ਰੀਏ ਜ਼ਰੂਰ ਦੱਸਣਾ ਚਾਹੁੰਦਾ, ਜਾਂ ਬਾਹਰ ਜਿੱਥੇ ਵੀ ਇਹ ਜਾਂਦੇ ਆ ਉਹ ਆਪਣੇ ਰਿਸ਼ਤੇਦਾਰਾਂ ਨੂੰ ਜਾਂ ਇਹ ਗੱਲ ਦੱਸਣ ਕਿ ਕਿਸਾਨਾਂ ਨੂੰ ਬਚਣਾ ਚਾਹੀਦਾ। ਹੁਣ ਤੱਕ ਕਿਸਾਨਾਂ ਨੂੰ ਜਿਹੜੀਆਂ ਕਿਸਾਨ ਯੂਨੀਅਨ ਹੈ ਉਹਨਾਂ ਨੇ ਵੀ ਵੋਟ ਬੈਂਕ ਦੇ ਤੌਰ ਦੇ ਉੱਤੇ ਕਿਸਾਨਾਂ ਨੂੰ ਸਾਨੂੰ ਪੜ੍ਹਨਾ ਚਾਹੀਦਾ, ਸਾਨੂੰ ਸਿੱਖਣਾ ਚਾਹੀਦਾ। ਪੰਜਾਬ ਐਗਰੀਕਲਚਰ ਤੇ ਪੰਜਾਬ ਸਟੇਟ ਦਾ ਜਿਹੜਾ ਐਗਰੀਕਲਚਰ ਡਿਪਾਰਟਮੈਂਟ ਹੈ, ਜਿਹੜਾ ਕਿਸਾਨਾਂ ਦੇ ਨਾਲ ਸੰਬੰਧਿਤ ਹੈ, ਜਿਹੜਾ ਕਿਸਾਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੱਕਣ ਲਈ ਉਹਨਾਂ ਦੇ ਫਸਲਾਂ ਦੇ ਸੰਬੰਧ ਵਿੱਚ ਉਹਨਾਂ ਨੂੰ ਜਾਣਕਾਰੀ ਦਿੰਦਾ, ਬਿਲਕੁਲ ਉਹ ਇਸ ਟਾਈਮ ਕੁਰਸੀਆਂ ਦੇ ਉੱਤੇ ਬੈਠ ਕੇ ਚਲੇ ਜਾਂਦੇ ਨੇ। ਉਹਨਾਂ ਨੇ ਕਦੀ ਕੋਈ ਪਿੰਡਾਂ ਦੇ ਵਿੱਚ ਕੈਂਪ ਨਹੀਂ ਲਾਏ। ਰੋਜ਼ ਜਿਹੜੀ ਲੀਡਰਸ਼ਿਪ ਹੈ ਉਹ ਜਿਹੜੀ ਖੇਤੀ ਵਿਭਿੰਨਤਾ ਹੈ ਵੀ ਖੇਤਾਂ ਨੂੰ ਜਿਹੜਾ ਅਸਲੀ ਫਸਲੀ ਚੱਕਰ ਹੈ ਇਹ ਜੀਰੀ ਕਣਕ ਦਾ, ਉਹਦੇ ਚੋਂ ਬਾਹਰ ਨਿਕਲਣਾ ਚਾਹੀਦਾ।
ਪਰ ਹੁਣ ਕਿਸਾਨ ਕਰੇ ਤੇ ਕੀ ਕਰੇ? ਤੁਸੀਂ ਕਹਿ ਰਹੇ ਹੋ ਜੇ ਪ੍ਰਾਈਵੇਟ ਮਿਲ ਮਾਲਕਾਂ ਨੂੰ ਸਰਕਾਰ ਮਦਦ ਕਰਦੀ ਹੈ, ਤੇ ਤੁਹਾਨੂੰ ਨਹੀਂ ਲੱਗਦਾ ਕਿ ਉਹਦੇ ਨਾਲ ਕਿਸਾਨਾਂ ਦਾ ਵੀ ਫਾਇਦਾ ਹੋਏਗਾ?
ਨਹੀਂ, ਕਿਸਾਨਾਂ ਦਾ ਫਾਇਦਾ ਇਹ ਤਾਂ ਹੋਏਗਾ ਕਿ ਕਿਸਾਨਾਂ ਨੂੰ ਉਹਦੀ ਪੇਮੈਂਟ ਮਿਲ ਜਾਏਗੀ, ਪਰ ਤੁਸੀਂ ਇਹ ਦੇਖੋ ਵੀ ਕਿੰਨਾ ਚਿਰ ਜੇ ਇੰਡਸਟਰੀ ਕੋਈ ਘਾਟੇ ਦੇ ਵਿੱਚ ਜਾ ਰਹੀ ਹੈ, ਜਿਹੜੀ ਉਸ ਘਾਟੇ ਨੂੰ ਇੰਟਰਸਟ ਫ੍ਰੀ ਲੋਨ ਦੇ ਨਾਲ ਕਿੰਨਾ ਚਿਰ ਕਵਰ ਕੀਤਾ ਜਾ ਸਕਦਾ? ਇੱਕ ਸਾਲ ਗੌਰਮੈਂਟ ਪੈਸੇ ਦਊਗੀ, 2 ਸਾਲ ਗੌਰਮੈਂਟ ਪੈਸੇ ਦਊਗੀ, ਅਗਰ ਉਹਨਾਂ ਦੇ ਜਿਹੜੇ ਬੇਸਿਕ ਜਿਸ ਕਰਕੇ ਉਹਨੂੰ ਘਾਟਾ ਪੈਂਦਾ, ਜੇ ਉੱਥੇ ਇੰਪਰੂਵਮੈਂਟ ਨਹੀਂ ਕੀਤੀ ਜਾਂਦੀ ਤੇ ਕੀ ਹੋਏਗਾ ਕਿ ਇੱਕ ਦਿਨ ਇੱਦਾਂ ਦਾ ਹੋਏਗਾ ਕਿ ਇਕੱਠੇ 2-2 3-3 ਸਾਲਾਂ ਦਾ ਜਿਹੜਾ ਕਿਸਾਨਾਂ ਦਾ ਪੈਸਾ ਆ ਉਹ ਮਿੱਲਾਂ ਲੈ ਡੁੱਬਣਗੀਆਂ ਔਰ ਸਭ ਤੋਂ ਵੱਡਾ ਇਸ ਗੱਲ ਦਾ ਲਾਸ ਹੋਏਗਾ।